ਕੋ ਉਸਤਾਵ ਹੈ ਕਿ ਅਰਿੰਦ ਕੇ ਜੀ ਵਾਲੀ ਅੱਜ ਬਾਰੇ ਸਭ ਤੋਂ ਪਹਿਲਾਂ ਅਜਮਾਨ ਜੋ ਸੁਪਰੀਮ ਕੋਰਟ ਦਾ ਜਿਨ੍ਹਾਂ ਧੰਨਵਾਦ ਹੈ ਕਿ ਜਿਨ੍ਹਾਂ ਨੇ ਅੱਜ ਇਸ ਕੇ ਲੋਕਾਂ ਨੂੰ ਗੱਸ਼ਟ ਹੈ ਕਿ ਜਿਹੜਾ ਸੰਦਾਨਾ ਦੀ ਦਿੱਟੋਰੀ ਹੈ ਹਮੇਸ਼ਾ ਤੇ ਤਾਨਾशाही ਸਰਕਾਰ ਦੇ ਮੂਹਰੇ ਚਪੇੜ ਵੱਜੀ ਹੈ ਕਮਲਦੀ ਸਰਕਾਰ ਦੇ ਉਹ ਤਾਂ ਬਹੁਤ ਵੱਡੀ ਚਪੇੜ ਵੱਜੀ ਹੈ ਕਿ ਈਡੀ ਔਰ ਇਹਦੀ ਨੂੰ ਵਾਰਤ ਵਰਤੋਂ ਕਰਕੇ ਵੀ ਨਾ ਇਸ ਨੂੰ ਵਰਤੋਂ ਕਰਕੇ ਨਹੀਂ ਉਹਦੇ ਨਾਲ ਸਾਡੇ ਇਹ ਜਿਹੜੇ ਲੋਕਾਂ ਨੂੰ ਪ੍ਰਸ਼ਾਨ ਕੀਤਾ ਸਾਡੇ ਪਾਰਟੀ ਦੇ ਸੁਪਰੀਮ ਅਰਗਨ ਕੇਜਰੀਵਾਲ ਜਿਹੜੇ ਸਾਡੇ ਪਿਤਾ ਸમાન ਜਦੋਂ ਦੇ 7 ਮਹੀਨੇ ਤੋਂ ਕਰੀਬ ਉਹਨਾਂ ਨੂੰ ਅੰਦਰ ਹੋ ਗਏ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਜਦੋਂ ਅਸੀਂ ਜਾਂਦੇ ਸੀ ਕਿਸੇ ਵੀ ਸਟੇਟ ਦੇ ਵਿੱਚ ਪ੍ਰਚਾਰ ਕਰਦੇ ਸੀ ਆਪਣੇ ਪੰਜਾਬ ਤੋਂ ਹੁਮਦੇ ਸੀ ਹਰਿਆਣਾ ਤੋਂ ਹੁਮਦੇ ਸੀ ਤੇ ਜਦੋਂ ਪਿਤਾ ਤੋਂ ਮਾਪੇ ਤੋਂ ਬਿਨਾਂ ਅਸੀਂ ਉਮਰੇ ਹੋਵੇਂ ਇਦਾਂ ਇਸ ਤਰ੍ਹਾਂ ਲੱਗਦਾ ਸੀ ਮਹਿਸੂਸ ਹੁੰਦਾ ਸੀ ਕਿ ਸਾਨੂੰ ਇੱਕ ਬਹੁਤ ਵੱਡਾ ਤਾਨੀ ਸਰ ਤਾਨਾ ਸਹੀ ਸਰਕਾਰ ਨੇ ਸਾਡੇ 'ਤੇ ਜੁਰਮ ਕੀਤਾ ਹੋਇਆ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਜੁਰਮ ਕਰਿਆ ਕੀਤਾ ਸਾਰੇ ਬਹੁਤ ਬਿਚਨੋ ਮਾਨਕਮ ਸੁਪਰੀਮ ਮੋਰਨ ਧੰਨਵਾਦ ਹੈ ਜਿਹਨਾਂ ਨੇ ਅਰਵਿੰਦ ਕੇਜਰੀ ਰਾਜੀ ਦੇ ਜਮਾਨੇ ਵਿੱਚ ਔਰ ਸਾਡੇ ਪੰਜਾਬ ਦੇ ਵਿੱਚ ਵੀ ਪੂਰੇ ਦੇਸ਼ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਜਾ ਰਹੀਆਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਜਵਾਨਾ ਅੱਜ ਭਗੜੇ ਪਾ ਰਿਹਾ ਢੋਲ ਵਜਾ ਰਿਹਾ ਤੇ ਸਾਡੇ ਹਲਕਾ ਸਾਂਹੇਵਾਲ ਦੇ ਵਿੱਚ ਵੀ ਅੱਜ ਕੋ ਲੱਡੂਆਂ ਦਾ ਪਕੌੜਿਆਂ ਦਾ ਚਾਹ ਦਾ ਦੁਪਹਿਰ ਦਾ ਲੰਗਰ ਚੱਲਿਆ ਜਿਸ ਜਿਹੜੇ ਦਾ ਪਤਾ ਲੱਗਾ ਵਰਕਰ ਸੇਵਮਾਨਾਂ ਨੂੰ ਤੇ ਸਾਡੇ ਪਾਰਟੀ ਸੁਪਰੀਮ ਮੋਰਨ ਕੇਜਰੀ ਰਾਜੀ ਬਾਹਰ ਆ ਗਏ ਤੇ ਢੋਲ ਵਜਾਏ ਜਾ ਰਿਹਾ ਤੁਸੀਂ ਦੇਖ ਹੀ ਲਿਆ ਲੱਡੂ ਵੰਡੇ ਜਾ ਰਹੇ ਮੋਰੇ ਫਟੇ ਜਾ ਰਿਹਾ ਹੈ ਤਾਂ ਇਸੇ ਤਰ੍ਹਾਂ ਸਾਨੂੰ ਅੱਜ ਬਹੁਤ ਜ਼ਿਆਦਾ ਕੋਈ ਐਮਐਲਏ ਸਾਹਿਬ ਕੀ ਲੱਗਦਾ ਹੈ ਕਿ ਇਸ ਚੀਜ਼ ਦੇ ਨਾਲ ਹਰਿਆਣਾ ਦੇ ਹੋਗੀ ਚੋਣਵੀ ਮਾਹੌਲ ਉੱਥੇ ਵੀ ਚੱਲ ਰਿਹਾ ਹੈ ਇਹਦੇ ਨਾਲ ਬਲ ਮਿਲੂਗਾ ਹਰਿਆਣਾ ਦਾ ਪੁੱਤਰ ਐਰਮਨ ਕੇਰਿਵਾਰ ਜੀ ਸੋ ਅੱਜ ਹਰਿਆਣਾ ਦੇ ਲੋਕਾਂ ਨੇ ਮੈਂ ਕਹੂੰਗਾ ਇਹ ਦੁਆਵਾਂ ਜਿਹੜੀਆਂ ਹੋਈਆਂ ਜੋ ਅੱਜ ਸੁਪਰੀਮ ਕੋਰਟ ਮਾਨਜੋ ਸੁਪਰੀਮ ਕੋਰਟ ਨੇ ਜਮਾਨ ਦਿੱਤੀ ਹੈ ਤੇ ਹਰਿਆਣਾ ਦੇ ਵਿੱਚ 90 ਦੀਆਂ 90 ਸੀਟਾਂ ਤੇ ਸਾਡੀ ਪਾਰਟੀ ਲੜਾਈ ਲੜ ਰਹੀ ਹੈ ਸੋ ਬਹੁਤ ਵੱਡੀ ਜਿੱਤ ਸਰਕਾਰ ਬਣਦੀ ਹੈ ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਪੰਜਾਬ ਸਰਕਾਰ ਬਣੀ ਔਰ ਦਿੱਲੀ ਔਰ ਪੰਜਾਬ ਦੇ ਕੰਮਾਂ ਨੂੰ ਦੇਖਦੇ ਹਾਂ ਚਕਾਰ ਸੈਂਟਰ ਤੇ ਹਰਿਆਣਾ ਸੋ ਹਰਿਆਣੇ ਤੇ ਹਰਿਆਣੇ ਦੇ ਲੋਕ ਵੀ ਬਦਲਾਵ ਚਾਹੁੰਦੇ ਆ ਉਹਨਾਂ ਨੇ ਬੀਜੇਪੀ ਦੀ ਸਰਕਾਰ ਦੇਖ ਲਈ ਚਟਾਲੀਆਂ ਦੀ ਦੇਖ ਲਈ ਕਾਂਗਰਸ ਦੀ ਦੇਖ ਲਈ ਤੇ ਹੁਣ ਮਾਣ ਆ ਮੈਂ ਉਹਨਾਂ ਕੋਲ ਹਮ ਕਿਹਾ ਕੱਲ ਵੀ ਉੱਥੇ ਜਾ ਕੇ ਆਇਆ ਪਹਿਲਾਂ ਵੀ ਹਰਿਆਣੇ ਜਾ ਕੇ ਆਏ ਆ ਕਿ ਹਰਿਆਣੇ ਦੇ ਲੋਕ ਕਹਿੰਦੇ ਆ ਕਿ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ ਤਾਂ ਜੋ ਬੱਚਿਆਂ ਨੂੰ ਸਿੱਖਿਆ ਮਿਲ ਸਕੇ ਰੁਜ਼ਗਾਰ ਮਿਲ ਸਕੇ ਬਿਜਲੀ ਦੀਆਂ ਸੋ ਸਿਹਤ ਤੇ ਸਵਾਮਾ ਬਿਜਲੀ ਸਭ ਸਾਨੂੰ ਜਿਵੇਂ ਦਿੱਲੀ ਔਰ ਪੰਜਾਬ ਚ ਮੁਫਤ ਸਾਨੂੰ ਬਿਜਲੀ ਮਿਲਦੀ ਹੈ ਉਸੇ ਤਰ੍ਹਾਂ ਅਸੀਂ ਹਰਿਆਣੇ ਦੇ ਲੋਕ ਵੀ ਚਾਹੁੰਦੇ ਆ ਸੋ ਜਿਵੇਂ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪੰਜਾਬ ਦੇ ਲੋਕ ਖੁਸ਼ ਆ ਹਰਿਆਣਾ ਦਾ तकरीबन ਪੰਜਾਬ ਦਾ ਹਿੱਸਾ ਸੀ ਸਾਰਾ ਤੇ ਉਹ ਵੀ ਇਸੇ ਤਰ੍ਹਾਂ ਚਾਹੁੰਦੇ ਆ ਕਿ ਜਿਵੇਂ ਪੰਜਾਬ ਦੇ ਕਿਸਾਨ ਖੁਸ਼ ਆ ਅਸੀਂ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਅਸੀਂ ਵੀ ਖੁਸ਼ੀਆਂ ਪ੍ਰਾਪਤ ਕਰੀਏ ਗਰੀਬ ਤੋਂ ਲੈ ਕੇ ਅਮੀਰ ਤੱਕ ਹਰ ਬੰਦਾ ਇਸ ਅਦਮਨ ਕੇਜਰੀਵਾਲ ਜੀ ਨੂੰ ਪਿਆਰ ਕਰਦਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦਾ ਤੇ 100% ਪਰਮਾਤਮਾ ਤੇ ਵੀ ਵਿਸ਼ਵਾਸ ਹੈ ਕਿਉਂਕਿ ਸਤਿਗੁਰੂ ਹਮੇਸ਼ਾ ਇਮਾਨਿਆਂ ਨਾਲ ਇਮਾਨਦਾਰ ਬੰਦਿਆਂ ਨੂੰ ਚਾਹੁੰਦਾ ਹੁੰਦਾ ਤੇ ਅੱਜ ਅਦਮਨ ਕੇਜਰੀਵਾਲ ਜੀ ਇਸ ਦਾ ਭਲਾ ਚਾਹੁੰਦੇ ਆ ਤੇ ਹਰਵੇ ਕੇਜਰੀਵਾਲ ਜੀ ਹਰਿਆਣੇ ਦੇ ਵੀ ਸਿੱਧਾ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਸ੍ਰੀ ਆਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਨੂੰ ਸੀਬੀਆਈ ਵੱਲੋਂ ਧੋਖੇਬਾਜ਼ੀ ਨਾਲ ਝੂਠੇ ਕੇਸਾਂ ਨਾਲ ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਇੱਕ ਵਾਰੀ ਜ਼ਮਾਨਤ ਮਿਲ ਚੁਕੀ ਹੈ ਤੇ ਇਹਨੂੰ ਵੇਖ ਕੇ ਮੋਦੀ ਸਰਕਾਰ ਜਿਹੜੀ ਡਰਦੇ ਹਮਾਰੇ ਆਨਰ ਦੇ ਇੱਕ ਝੂਠਾ ਕੇਸ ਫੋਰ ਪਾ ਕੇ ਸੀਬੀਆਈ ਨੇ ਆਪਣੀ ਕੋਰਟ ਦੇ ਅੰਦਰ ਲੈ ਲਿਆ ਸੀਗਾ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ ਅਸੀਂ ਸਾਰੇ ਵਰਕਰ ਸਹਿਬਾਨ ਆਮ ਆਦਮੀ ਪਾਰਟੀ ਦੀ ਸਮੁੱਥੀ ਟੀਮ ਮਾਨਯੋਗ ਵਿਧਾਇਕ ਸਾਹਿਬ ਸਦੀਪ ਸਿੰਘ ਮੁੰਡੀਆਂ ਜੀ ਨੇ ਅੱਜ ਇਸ ਖੁਸ਼ੀ ਦੇ ਵਿੱਚ ਇੱਥੇ ਅੱਜ ਲੰਗਰ ਰੱਖਿਆ ਸਾਰੇ ਵਰਕਰ ਸਹਿਬਾਨ ਨੇ ਤੇ ਫੋਮੂ ਆ ਕੇ ਪਹੁੰਚ ਰਹੇ ਨੇ ਬੜੀ ਖੁਸ਼ੀ ਦੇ ਦਿਨ ਆ ਬੜਾ ਸਾਡੇ ਲਈ ਇਹ ਕਿ ਸਾਡੇ ਸੁਪਰੀਮੋ ਅੱਜ ਆਮ ਆਦਮੀ ਪਾਰਟੀ ਦੇ ਅ ਅੱਜ ਦਿਨ ਬਾਹਰ ਆ ਰਿਹਾ ਹੈ ਇਥੋਂ ਪਤਾ ਲੱਗਦਾ ਹੈ ਜਿਹੜੀ ਜਿਹੜੇ ਝੂਠ ਦੇ ਬਹੁਤ ਲੰਬੇ ਪੈਰ ਨਹੀਂ ਹੁੰਦੇ ਇੱਕ ਦਿਨ ਉਹਨਾਂ ਨੂੰ ਸੱਚ ਦੇ ਅੱਗੇ ਗੋਡੇ ਟਿਕਣੇ ਪੈਂਦੇ ਆ ਯਾ ਜੋ ਦਿਨ ਆ ਗਿਆ ਜੀ ਅੱਜ ਲੱਡੂ ਵੀ ਵੰਡੇ ਜਾ ਰਹੇ ਆ ਬਾ ਤੇ ਅੱਜ ਸਾਰੇ ਸਮੂਚੀਏ ਵਰਕਰ ਇਥੇ ਹਮ ਹਮ ਆ ਕੇ ਪਹੁੰਚ ਰਹੇ ਨੇ ਤੇ ਅੱਜ ਸਾਰੇ ਇਥੇ ਲੀਡਰਸ਼ਿਪ ਮਿਲ ਕੇ ਆਪਾਂ ਦੂਜੇ ਦਾ ਮੂੰਹ ਮਿੱਠਾ ਕਰਵਾ ਰਹੇ ਆ ਤੇ ਸਾਡੇ ਲੀਡਰ ਸਰਦਾਰਾਂ ਦੇ ਆਪੇ ਕੁਛ ਕਿੰਨਾ ਕੋ ਉਤਸ਼ਾਹ ਹੈ ਬਹੁਤ ਉਤਸ਼ਾਹ ਹੈ ਜੀ ਬੜੀ ਖੁਸ਼ੀ ਹੈ ਸਾਡੇ ਲਈ ਕਿ ਇੱਕ ਇਮਾਨਦਾਰ ਨੇਤਾ ਜਿਹੜੇ ਝੂਠੇ ਕੇਸਾ ਕਰਕੇ ਮੋਦੀ ਸਰਕਾਰ ਡਰ ਦੇ ਮਾਰੇ ਉਹਨਾਂ ਨੂੰ ਤੱਕੇ ਨਾਲ ਅੰਦਰ ਕਰ ਰਹੀ ਇੱਕ ਇੱਕ ਕਰਕੇ ਸਭ ਛੁੱਟ ਰਹੇ ਨੇ ਪਿੱਛੇ ਮਨੀਸ਼ ਕੁਦਿਆ ਸਾਹਿਬ ਸਾਡੇ ਜਿਹੜੇ ਸਿੱਖਿਆ ਦੇ ਕਰਾਉਣ ਵਾਲੇ ਸਾਡੇ ਮੁੱਖ ਦਿੱਲੀ ਦੇ ਸਿੱਖਿਆ ਮੰਤਰੀ ਉਹ ਵੀ ਪਿੱਛੇ ਆਏ ਨੇ ਬਾਹਰ ਉਸ ਤੋਂ ਪਹਿਲਾਂ ਸੱਜੇ ਸਿੰਘ ਵੀ ਬਾਹਰ ਆਏ ਆਉਣ ਵਾਲੇ ਦਿਨ ਚੋਰ ਵੀ ਸਾਡੇ ਜਿਹੜੇ ਮੀਟਰ ਜਿਹੜੇ ਆਪਣੇ ਉਹ ਵੀ ਬਾਹਰ ਆਣਗੇ ਕੁਝ ਨਹੀਂ ਹੋਣਾ ਇਹਨਾਂ ਨੂੰ ਇਹਨਾਂ ਨਹੀਂ ਇਹਨਾਂ ਦਾ ਬਾਹਰ ਵੀ ਬੰਕਾ ਨਹੀਂ ਕਰ ਸਕਦੇ ਮੋਦੀ ਸਰਕਾਰ ਤੇ